ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੀਰ ਲੈ ਗਿਆ ਚੰਗੀਆਂ ਝੋਟੀਆਂ ਲੈ ਗਿਆ, ਤਾਜ਼ੀਆਂ ਸੂਈਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਚਾਲ?
ਬਸ ਠੀਕ ਠਾਕ ਭਾਈ, ਤੁਸੀਂ ਸੁਣਾਓ ਆਪਣੀ ਦਾ?
ਵਧੀਆ ਵਧੀਆ।
ਵਧੀਆ ਵੀਰ ਜੀ, ਵਧੀਆ ਜੀ। ਨਾਂ ਦੱਸ ਦਿਓ ਆਪਣਾ।
ਨਾਂ ਹੈਗਾ ਜੀ ਕਾਲਾ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ,
ਫੋਨ ਨੰਬਰ ਹੈਗਾ ਚੁਰਾਸੀ ਤਿੰਨ ਛਿਹੱਤਰ ਇਕਾਨਵੇਂ ਤਿੰਨ ਉੱਨੀ।
ਠੀਕ ਹੈ। ਕਿੰਨੀਆਂ ਝੋਟੀਆਂ ਵੀਰ ਜੀ ਕੋਲੇ?
ਝੋਟੀਆਂ ਤਿੰਨ ਹੀ, ਇੱਕ ਵੇਚੀ ਹੁਣ ਦੋ ਜੇ।
ਦੋ ਝੋਟੀਆਂ, ਦੋਵੇਂ ਸੂਈਆਂ?
ਦੋਵੇਂ ਸੂਈਆਂ ਵੀਰ ਜੀ,
ਹਾਂਜੀ, ਸੂਈਆਂ ਤਾਜ਼ੀਆਂ ਸੂਈਆਂ।
ਬਿਲਕੁਲ ਜੀ, ਚੰਗੇ ਕੋਕੇ ਪੀਸ ਆ,
ਹਾਂਜੀ। ਆ
ਦੋਵੇਂ ਨਗੀਨੇ ਨੇ ਤੇ ਅੱਜ ਦੇ।
ਨਗੀਨੇ ਤੋਹਫੇ।
ਹਾਂਜੀ ਹਾਂਜੀ, ਤੁਹਾਨੂੰ ਪਤਾ ਉਧਰ ਵੀ ਦੋ ਪਾਈਆਂ ਹੀ ਵੇਚੀਆਂ ਸੀ ਉੱਤੇ, ਤੇ
ਆ ਝੋਟੀ ਵੇਖੋ,
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਅੱਜ ਵੀ ਦੋਵੇਂ ਅਨ ਅਨ- ਨਗੀਨੇ ਆਂਦੇ ਜੀ।
ਵੇਖੋ ਵੀਰ ਜੀ, ਚੰਗੀ ਝੋਟੀ ਆ ਗਈ ਆ, ਤਾਜੀ ਸੂਈ ਵੀਰ ਦੱਸਦਾ, ਪਰਸੋਂ ਦੀ ਸੂਈ ਆ ਵੀਰ।
ਪਰਸੋਂ ਦੀ ਸੂਈ ਜਿਹਦੇ
ਹਾਂਜੀ,
ਬੱਚਾ ਕੀ ਆ ਗਿਆ?
ਅੱਠ ਕਿਲੋ ਕੱਟਾ ਆ ਗਿਆ ਜੇ ਮਗਰ।
ਕੱਟਾ ਆ ਗਿਆ ਜੀ।
ਉਹਦੇ ਮਗਰ
ਬਾਕੀ ਚੈੱਕ ਕਰੋ ਵੀਰ ਜੀ, ਵੱਡੀ ਝੋਟੀ ਆ, ਥਣ ਭਾਂਡੇ ਦੀ ਬਹੁਤ ਖੁੱਲੀ ਆ, ਪਤਲਿਆ ਚੰਮ।
ਅੱਠ ਆ ਗਈ।
ਤੋਰੋ ਵੀਰ ਜੀ, ਤੋਰੋ ਤੋਰੋ।
ਸੀਲ ਵੇਖੋ, ਅੱਠ ਕਿਲੋ ਬੋਲਾ ਤਿਆਰ ਹੈ।
ਇਹਦੇ ਥੱਲੇ ਅੱਠ ਕਿਲੋ ਹੋਬਲੂ ਹੈ ਇਸ ਟਾਈਮ ਤੇ।
ਅੱਠ ਕਿਲੋ
ਪਰਸੋਂ ਦੀ ਸੂਈ।
ਹਾਂਜੀ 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 ਭਾਜੀ ਦੁੱਧ ਰਮਾਨਾ ਚਵਾਊਗੀ ਇਹ ਗਿਆਰਾਂ ਬਾਰਾਂ ਕਿਲੋ
ਆ ਬੋਲਾ ਹਨਾ ਜੀ। ਕਿੰਨਾ ਦੁੱਧ ਚਵਾਜੂ ਵੀਰ? ਗਿਆਰਾਂ ਬਾਰਾਂ ਕਿਲੋ ਚਵਾਈ ਕਰਾਜੂ ਝੋਟੀ।
ਰਮਾਨ ਹੱਸ ਕੇ।
ਬਿਲਕੁਲ ਜੀ। ਵੇਖੋ ਵੀਰ ਜੀ, ਚੰਗੀ ਝੋਟੀ ਆ, ਲੰਮੀ ਬੇਲ ਆ, ਥਣ ਭਾਂਡੇ ਦੀ ਬਹੁਤ ਸਾਫ ਆ। ਲੈ ਵੀਰੇ।
ਸਿੰਗੀ ਸਾਂਗੀ ਵੇਖੋ ਝੋਟੀ, ਸੀਲ ਸਾਲ ਬੜੀ।
ਬਿਲਕੁਲ ਜੀ, ਸਿੰਗ ਦੀ ਕੁਆਲਿਟੀ ਵੀ ਬਹੁਤ ਚੰਗੀ ਆ ਜੀ, ਚੰਗੀ ਝੋਟੀ ਆ, ਦੁੱਧ ਵਾਲੀ ਆ। ਕਿੰਨਾ ਦੁੱਧ ਚਵਾਜੂ ਵੀ ਰੱਖਨੇ?
ਦੁੱਧ ਗਿਆਰਾਂ ਬਾਰਾਂ ਕਿਲੋ।
ਵੀਰ ਜੀ ਦੁੱਧ ਯਾ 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 ਬਾਰਾਂ ਕਿਲੋ ਰਮਾਨ ਨਾਲ ਹੱਸ ਕੇ।
ਗਿਆਰਾਂ ਬਾਰਾਂ ਕਿਲੋ ਦੀ ਚਵਾਈ।
ਅੱਜ ਭਾਜੀ ਤੀਸਰਾ ਦਿਨ ਆ, ਉਹਦਾ ਜਵਾਬ ਤੇ ਦੋ ਇਹ ਇਹ ਵੀ ਨੱਠਾ ਤੋਂ ਹੋਈ ਹੈ ਸਟਾਰਟ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹ ਵੀ ਇਹ ਵੀ ਵੇਖ ਲਓ, ਝੋਟੀ ਨੂੰ ਕੋ- ਕੋਈ ਭੁੱਬਤ ਨਹੀਂ ਹੈਗਾ।
ਅੱਛਾ ਜੀ,
ਨਹੀਂ ਨਹੀਂ ਨਹੀਂ, ਕਈ ਕਹਿੰਦੇ ਨੇ ਵੀ ਝੋਟੀ ਨੂੰ ਕੋਈ ਭੁੱਬਤ ਨਹੀਂ ਹੈਗਾ।
ਬਿਲਕੁਲ ਵੀਰ ਜੀ, ਬਿਲਕੁਲ ਜੀ,
ਹਾਂਜੀ,
ਸੀਲ ਸਾਲ ਬੜੀ ਝੋਟੀ, ਬਟਨ ਵੇਖੋ ਚੱਡੇ ਤੇ।
ਬਿਲਕੁਲ ਜੀ,
ਆ ਵੇਖੋ, ਆ ਲਓ, ਆ ਵੇਖੋ, ਸੀਲੀ ਬੜੀ ਹੈ।
ਬਿਲਕੁਲ ਜੀ, ਚੰਗੀ ਝੋਟੀ ਆ ਵੀਰੇ।
ਆ ਲਓ, ਨਹੀਂ ਨਹੀਂ ਨਹੀਂ, ਕਈ ਦੀ ਝੋਟੀਆਂ ਲੱਤ ਨਹੀਂ ਲਾਉਣ ਦਿੰਦੀਆਂ।
ਬਿਲਕੁਲ ਜੀ, ਬਿਲਕੁਲ ਜੀ,
ਹਾਂਜੀ, ਆਓ ਵੇਖੋ ਉੱਧਰ।
ਆ ਵੇਖੋ, ਦੋਵੇਂ ਪਾਸੇ
ਬਿਲਕੁਲ ਜੀ,
ਪ- ਪ- ਇਹ ਭਾਏ ਨੇ, ਆਏ ਭਾਏ ਨੇ ਇੱਧਰ ਬੈ।
ਲਾ ਕੇ ਝੋਟੀ
ਆ ਵੇਖੋ, ਭਾਏ ਇਹ ਇਹ ਇੱਕ ਜਣਾ ਇੱਧਰ ਹੋ ਜੇ, ਭਾਏ ਉੱਧਰ ਹੋ ਜੇ। ਆ ਲਓ ਜੀ, ਇਹ ਇੰਨੀ ਸੀਲੀ ਹੈ।
ਬਿਲਕੁਲ ਜੀ।
ਹਾਂਜੀ,
ਵੇਖੋ ਵੀਰ ਜੀ, ਚੰਗੀ ਝੋਟੀ ਆ, ਚਵਾ ਵੀ ਵੀਰ ਇੱਕ ਨੰਬਰ ਦੱਸਣ ਦਿਆ।
ਜਾਂਦੇ ਧਾਰਾ ਮਰਾ ਦਿੰਨੇ ਆ,
ਥਣ ਦੀ ਕੁਆਲਿਟੀ ਚੈੱਕ ਕਰੋ ਵੀਰ ਜੀ, ਇੱਕੋ ਜਿਹੇ ਥਣ ਆ, ਚੰਗੇ ਥਣ ਕੱਢਿਆ ਝੋਟੀ ਨੇ, ਹਨਾ ਜੀ।
ਆਂਦੇ ਧਾਰਾ ਮਰਾ ਦਿੰਨੇ ਆ। ਆ ਲਵਾ ਦਿਓ ਬੱਚਾ।
ਬੱਚਾ ਲਾ ਕੇ ਮਾਰੀ ਦਿਓ ਧਾਰਾਂ। ਵੇਖੋ ਵੀਰ ਜੀ, ਬੱਚਾ ਲਾ ਕੇ ਵੀਰੋ ਨਹੀਂ ਵਿਖਾ ਦਿੰਦੇ ਆ। ਸਿੰਗ ਦੀ ਕੁਆਲਿਟੀ ਚੈੱਕ ਕਰੋ ਝੋਟੀ ਦੀ, ਪਤਲੇ ਚਮਚਾ ਪਲੀ ਜੁੜੀ ਆ ਜੀ।
ਭਲਾ ਭੂਲਾ ਜਜੇ ਹਜੇ ਭਲਾ ਚ ਆਉਂਦੀ ਕੱਟੀ ਆ ਵੇਖੋ, ਪਰਸੋਂ ਦੀ ਸੂਈ ਆ।
ਬਿਲਕੁਲ ਜੀ, ਠੀਕ ਹੈ ਜੀ।
ਦੇ ਪੂਛ।
ਵੀਰ ਜੀ, ਇਧਰੋਂ ਲਈਆਂ ਲੋਕਲ ਝੋਟੀਆਂ?
ਹਾਂਜੀ ਹਾਂਜੀ, ਇਧਰੋਂ ਇਧਰੋਂ ਜੀ।
ਬਿਲਕੁਲ ਜੀ।
ਉਦਣ ਉਦਣ ਜਿਹੜੀਆਂ ਝੋਟੀਆਂ ਸੀ ਨਾ ਦੋ ਭਾਜੀ, ਹਜੇ ਸੀ ਤਾਂ ਉਹਨਾਂ ਦੇ ਇੰਨੇ ਫੋਨ ਆਉਂਦੇ ਆ ਨਾ ਵੀ ਕੋਈ ਹਿਸਾਬ ਹੀ ਨਹੀਂ।
ਉਹ ਹਾਂਜੀ, ਅੱਛਾ ਜੀ,
ਮੇਨ ਗੱਲ ਭਾਜੀ ਭਲਾ ਕੀ, ਸਾਡਾ ਰੇਟ ਬਿਲਕੁਲ ਲੋਕਾਂ ਨਾਲ ਜਾਇਜ਼ ਹੁੰਦਾ।
ਠੀਕ ਹੈ ਜੀ।
ਹੁਣ ਹੁਣ ਅੱਜ ਵੀ ਵੇਖ ਲਓ ਚ- ਝੋਟੀਆਂ ਕਿੰਨੀਆਂ ਸਾਫ਼ ਨੇ ਤੇ ਰੇਟ ਬਿਲਕੁਲ ਛੋਟੇ ਛੋਟੇ ਹੋਣੇ ਆ।
ਆ ਛੋਟੇ ਛੋਟੇ ਆ ਜੀ।
ਇਹ ਨਹੀਂ ਕਹਿਣਾ ਉਹਦਾ ਇੱਕ ਵੀ ਉਹਦਾ ਨਾ, ਬਿਲਕੁਲ ਬਿਲਕੁਲ ਛੋਟੇ ਰੇਟ ਹੋਣੇ।
ਬਿਲਕੁਲ ਜੀ।
ਹਾਂਜੀ ਹਾਂਜੀ
ਤੁਹਾਡੇ ਰੇਟ ਜਾਇਜ਼ ਹੁੰਦੇ ਆ ਵੀਰ ਜੀ, ਤਾਂ ਜ਼ਿਆਦਾ ਫੋਨ ਆਉਂਦੇ ਆ, ਜਲਦੀ ਮਾਲ ਤਾਂ ਹੀ ਵਿਕਦਾ ਜੇ ਰੇਟ ਜਾਇਜ਼ ਹੋਊਗਾ ਤਾਂ, ਹਨਾ ਜੀ?
ਹਾਂਜੀ ਹਾਂਜੀ। ਇਹਦਾ ਰੇਟ ਭਾਜੀ ਬਿਲਕੁਲ ਮੈਂ ਕਹਿੰਦਾ ਜਾਇਜ਼ ਭਾਅ ਹੋਣਾ ਵਾ।
ਬਿਲਕੁਲ
ਹਾਂਜੀ, ਕਿਸੇ ਹੋਰ ਕੋਈ ਤੇ ਕਿਸੇ ਨੇ ਕਹਿਣਾ ਇੱਕ ਲੱਖ ਇੰਨੇ, ਅਸੀਂ ਇਹ ਲੱਖੋਂ ਅੰਦਰ ਹੀ ਹੋਣੀਆਂ ਨੇ।
ਬਿਲਕੁਲ ਜੀ। ਨਾਲੇ ਵੀਰ ਜੀ ਕੋਈ ਦੂਰੋਂ ਵੀਰ ਆਉਂਦਾ, ਕਿਰਾਇਆ ਪੈਂਦਾ, ਹਨਾ ਜੀ, ਸਭ ਕੁਝ ਹੋ ਗਏ।
ਹਾਂਜੀ ਹਾਂਜੀ
ਇਹ ਕਿਹੜਾ ਅਗਲੇ ਨੂੰ ਪਸ਼ੂ ਜਾਇਜ਼ ਪੈ ਜੇ, ਹਨਾ?
ਹਾਂਜੀ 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 ਹਾਂਜੀ।
ਜਾਇਜ਼ ਰੇਟ ਆ, ਥੋੜੇ ਥੋੜੇ ਨਫੇ ਨਾਲ ਜਲਦੀ ਜਲਦੀ ਲਈ ਆਇਆ ਕਰੋ ਮਾਲ, ਹਨਾ?
ਨਹੀਂ ਨਹੀਂ, ਇੱਕ ਇਹ ਵੀ ਹੈਗਾ ਨਾ, ਕਈ ਮੰਗ ਕੇ ਨਾ ਇੱਕ ਲੱਖ ਆ ਵੀਹ ਹਜ਼ਾਰ ਫਿਰ ਕਹਿੰਦੇ ਇੰਨੇ, ਅਸੀਂ ਉਹ ਕੰਮ ਨਹੀਂ ਕਰਨਾ।
ਹਾਂ, ਅੱਛਾ ਜੀ,
ਅਸੀਂ ਪੈਸੇ ਹੀ ਓਨੇ ਕੁ ਲੈਣੇ ਜਿਹ 'ਚੋਂ ਰੁਪਈਆ ਸੌ ਕੱਲੀ ਛੋਟ ਹੋ ਜੇ ਜੀ।
ਬਿਲਕੁਲ ਜੀ। ਨਹੀਂ, ਤੁਹਾਡਾ ਰੇਟ ਵੀ ਜਾਇਜ਼ ਹੁੰਦਾ ਵੀਰ ਜੀ, ਹਨਾ ਜੀ?
ਹਾਂਜੀ ਹਾਂਜੀ। ਨਹੀਂ, ਅਸੀਂ ਨਾਲੇ ਮਾਲ ਭਾਜੀ ਕੱਲ ਪਤਾ ਨਹੀਂ ਕਿੱਥੋਂ ਸੀ ਨਾ ਫਿਰ ਕੇ ਇੱਕ ਇੱਕ ਕੱਲ ਸ਼ਾਮੀ ਆਇਆ।
ਅੱਛਾ ਜੀ, ਬਿਲਕੁਲ ਜੀ।
ਹਾਂਜੀ ਹਾਂਜੀ
ਤੁਸੀਂ ਘਰਾਂ 'ਚੋਂ ਮਾਲ ਲੈਂਦੇ, ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਬਿਲਕੁਲ, ਤਾਂ ਹੀ ਪਸ਼ੂ ਜਾਇਜ਼ ਮਿਲਦੇ ਆ ਤੁਹਾਨੂੰ, ਬਾਕੀ ਜਾਇਜ਼ ਰੇਟ ਹੁੰਦਾ ਤੁਹਾਡਾ।
ਹੂੰ ਹਾਂਜੀ। ਨਹੀਂ, ਰੇਟ ਆ ਜਾਇਜ਼ ਹੀ ਹੁੰਦਾ ਜੀ ਸਾਡਾ।
ਬਿਲਕੁਲ ਜੀ।
ਉਧਰ ਆਪਾਂ
ਆ ਗਈ ਵੀਰ ਜੀ?
ਹਾਂਜੀ ਹਾਂਜੀ, ਪਸਮ ਆ ਗਈ ਆ, ਬੰਦ ਦੇ ਬੱਚਾ।
ਬਿਲਕੁਲ ਜੀ, ਬਿਲਕੁਲ। ਬੰਦ ਬੱਚਾ।
ਹਾਂਜੀ, ਉਹ ਆ ਚੈੱਕ ਕਰਾਇਓ, ਆਓ।
ਵੇਖੋ ਵੀਰ ਜੀ, ਚੰਗਾ ਥਣ ਕੱਢਿਆ ਜੀ, ਚਵਾ ਮਾਰੋ, ਧਾਰਾ ਮਾਰੋ ਵੀਰ। ਬਿਲਕੁਲ ਜੀ,
ਵੀਰ ਜੀ ਧਾਰ ਤੇ ਇਦਾਂ ਵਾ ਵੀ ਇਦਾਂ ਸਮਰਥੀ ਤੱਕ ਨਹੀਂ ਹੈਗੀ ਆਹ ਉਦਾਂ ਜੇ।
ਹਾਂਜੀ, ਬਿਲਕੁਲ ਵੀਰ ਜੀ, ਬਿਲਕੁਲ। ਵੇਖੋ ਜੀ, ਥਣ ਵੀ ਬਹੁਤ ਵਧੀਆ ਕੱਢਿਆ ਵੀਰੇ, ਚਵਾ ਵੀ ਇੱਕ ਨੰਬਰ ਲੱਗਿਆ। ਚੰਗੀ ਝੋਟੀ ਆ, ਚੰਗੀ ਆ ਜੀ, ਬਿਲਕੁਲ ਜੀ।
ਖੋਲ ਦੀ।
ਤੋਰ ਦੋ ਜੀ।
ਆ ਦੇਖੋ ਭਾਜੀ, ਇਹਦੀ ਥਾਂ ਥਾਂ ਦੀ ਕੁਆਲਿਟੀ ਇੱਧਰ ਤੁਹਾਨੂੰ ਉਹ ਪਈ ਹੈ ਤੁਰ ਜੀ, ਉਹ ਭਾਲ ਪਈ ਪਈ ਆ।
ਝੋਟੀ ਦੀ ਮਾਂ ਨਾ ਦੁੱਧ ਗਿਆਰਾਂ ਬਾਰਾਂ ਕਿਲੋ ਚਵਾ ਦੇਗੀ। ਝੋਟੀ ਨੂੰ ਥਣ ਵੇਖੋ ਕਿੰਨੇ ਸੂਏ ਲੱਗਾ।
ਵੇਖੋ ਵੀਰ ਜੀ, ਚੰਗੀ ਝੋਟੀ ਆ, ਥਣ ਵੀ ਬਹੁਤ ਚੰਗਾ ਕੱਢਿਆ, ਚਵਾ ਵੀ ਇੱਕ ਨੰਬਰ ਲੱਗਿਆ। ਕੀ ਕਹਿਣੇ ਆ।
ਹੈ ਵੀ ਇੱਕੋ ਜਿਹੇ, ਇਹ ਨਾ ਕਹੇ ਵੀ ਅਗਲੇ ਛੋਟੇ ਜਾਂ ਨਹੀਂ ਆ।
ਹਾਂਜੀ,
ਇੱਧਰ ਦੀ ਖਾ ਲੋ, ਸਾਰੇ ਇੱਕੋ ਜਿਹੇ, ਉਹ ਵੇਖੋ ਜੀ।
ਗਾੜੀ ਡੇਢ ਕਿਲੋ ਦੇ ਆਸ-ਪਾਸ ਹੋਊਗੀ ਹਜੇ।
ਹਾਂਜੀ,
ਬਿਲਕੁਲ ਜੀ, ਚੰਗੀ ਝੋਟੀ ਆ ਵੀਰੇ। ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਪਸੰਦ ਜ਼ਰੂਰ
ਵੇਖੋ ਵੇਖੋ ਵੇਖੋ, ਇੱਧਰ
ਆ
ਆਊਗੀ ਝੋਟੀ।
ਬਹਿ ਜਾਓ, ਆ ਵੇਖੋ,
ਵੇਖੋ
ਚੰਗੀ ਝੋਟੀ ਆ ਵੀਰੇ, ਚੰਗੀ ਆ ਜੀ, ਚੰਗੀ ਆ, ਬਿਲਕੁਲ ਬਿਲਕੁਲ ਜੀ, ਬਿਲਕੁਲ ਵੀਰ ਜੀ, ਚੰਗੀ ਝੋਟੀ ਆ, ਚਵਾ ਵੀ ਇੱਕ ਨੰਬਰ ਲੱਗਿਆ, ਰੇਟ ਵੀ ਜਾਇਜ਼ ਹੋਊਗਾ ਵੀਰ ਜੀ।
ਆ ਵੇਖੋ, ਕੋਈ ਸ਼ੱਕ ਨਹੀਂ, ਕੋਈ ਮੇਦ ਨਹੀਂ ਸਕਦਾ ਵੀ ਇਹ 'ਚ ਕੋਈ ਨੁਕਸ ਆ। ਹਜੇ ਭਲਾ ਹਜੇ ਭਲਾ ਕੱਟੀ ਆ। ਰੇਟ ਬਿਲਕੁਲ ਜਾਇਜ਼ ਛੋਟਾ।
ਵੀ ਵੀ ਬਿਲਕੁਲ ਛੋਟਾ ਰੇਜ ਰੇਟ
ਅੱਛਾ ਜੀ,
ਹਾਂ,
ਬਿਲਕੁਲ ਮੈਂ ਕਹਿੰਦੇ ਆ ਵੀ ਵੀਰ ਜੀ, ਇਹੋ ਜਿਹੀਆਂ ਝੋਟੀਆਂ ਚਲੋ ਤੁਸੀਂ ਵੀ ਰੋਜ਼ ਹੀ ਆਉਂਦੇ ਜੇ, ਕੋਈ ਇੱਕ ਵੀਹ ਪਾਉਂਦੇ ਆ, ਕੋਈ ਦਸ ਦੇ ਆ ਇੱਕ ਪਾਉਂ।
ਕੀ ਮੁੱਲ ਕਰ ਲੈਣਾ ਵੀਰ ਜੀ ਝੋਟੀ ਦਾ? ਹਾਂਜੀ ਹਾਂਜੀ ਹਾਂਜੀ।
ਵੀਰ ਜੀ ਮੁੱਲ ਕਰਨ ਨੂੰ ਜੋ ਮਰਜ਼ੀ ਕਰਦੇ, ਇਹ ਕੱਟੀ ਦਾਂਗੇ ਛਿਆਨਵੇਂ ਹਜ਼ਾਰ ਦੀ।
ਯੈਸ ਨੋ, ਯੈਸ ਨੋ।
ਛਿਆਨਵੇਂ ਹਜ਼ਾਰ ਦੀ?
ਹਾਂਜੀ,
ਮਾਨ ਤਾਨ ਕਰ ਦਿਓ।
ਹਜ਼ਾਰ ਰੁਪਈਆ ਇੱਕ ਹੋਰ ਛੋਟ ਕਰ ਦਾਂਗੇ, ਪਚਾਨਵੇਂ ਚ ਮਾਂ ਤਾਂ ਕਰ ਦਾਂਗੇ।
ਪਚਾਨਵੇਂ ਦੀ।
ਪਚਾਨਵੇਂ ਹਜ਼ਾਰ ਦੀ ਦਾਂਗੇ। ਜੇ ਕੋਈ ਮੇਰਾ ਵੀਰ ਭਰਾ ਫੋਨ ਹੋਰ ਵੀ ਫੋਨ ਕਰੇਗਾ ਨਾ, ਔਰ ਚ ਉਹਦਾ ਵੀਰ ਦਾ ਮਾਨ ਤਾਨ ਬਿਲਕੁਲ ਖੁੱਲਾ ਹੋਏਗਾ,
ਉਹ ਚੋਂ ਵੀ ਮਾਨਤਨ ਪਰ ਪਰ ਇੰਨੇ ਦੀ ਕੋਈ ਕੱਟੀ ਦੇਂਦਾ ਨਹੀਂ ਹੈਗਾ।
ਬਿਲਕੁਲ ਜੀ। ਵੇਖੋ ਜੀ, ਰੇਟ ਵੀਰ ਨੇ ਕਰਤਾ ਪਚਾਨਵੇਂ ਹਜ਼ਾਰ ਦੀ, ਵੀਰ ਕਹਿੰਦਾ ਝੋਟੀ ਦੇ ਦਾਂਗੇ।
ਵੇਖੋ।
ਚੰਗੀ ਝੋਟੀ ਆ ਵੀਰੇ, ਚਵਾਈ ਵੀ ਇੱਕ ਨੰਬਰ ਲੱਗੀ ਆ, ਲੇਵੇ ਦੀ ਬਹੁਤ ਸਾਫ ਆ। ਤੀਜਾ ਦਿਨ ਅੱਜ ਸੂਈ ਨੂੰ ਹੋਇਆ ਵੀਰ ਦੱਸਦਾ। ਵੀਰ ਜੀ ਕੋਈ ਦੂਰੋਂ ਚੱਲ ਕੇ ਉਹ ਮਾਣ ਕਰਿਓ, ਹਨਾ ਜੀ?
ਹਾਂਜੀ, ਕਰਦਾ ਕਰਦਾ।
ਹੋ ਜਾਏਗਾ ਖੁੱਲਾ। ਪਰ ਇੰਨੀ ਗੱਲ ਹੈ ਵੀ ਕੋਈ ਆ ਆ ਨਾ ਏਡੀ ਝੋਟੀ ਨਾ ਏਦਾਂ ਦੀ ਕੋਈ ਇੰਨੇ ਦੀ ਦੇ ਨਹੀਂ ਸਕਦਾ। ਵੀਡੀਓ ਅਸੀਂ ਵੀ ਰੋਜ਼ ਦਏ ਆ ਕਿਸੇ ਦੀਆਂ ਕਿਸੇ ਦੀ।
ਨਹੀਂ ਨਹੀਂ ਕੋਈ ਨਾ ਵੀਰੇ, ਤੁਸੀਂ ਦਿਆ ਕਰੋ ਜੈ ਝੋਟੀਆਂ ਵੀ ਦੇ ਦਿਆ ਕਰੋ ਰੇਟ, ਹਨਾ ਜੀ?
ਹਾਂਜੀ
ਸਿੰਘ ਦੀ ਕੁਆਲਿਟੀ ਵੀ ਚੈੱਕ ਕਰਾ ਲਓ।
ਜੈ ਜੈ ਝੋਟੀਆਂ ਦੇ ਦਿਆ ਕਰੋ, ਕਿਹੜਾ ਜਲਦੀ ਜਲਦੀ ਪਸ਼ੂ ਵੇਚ ਜਾਂਦਾ।
ਹਾਂਜੀ, ਆ ਇੱਧਰ ਦੀ ਕੁਆਲਿਟੀ
ਕੋਈ ਵੀਰ ਦੂਰੋਂ ਆਉਂਦਾ ਆ ਚੱਲ ਕੇ, ਉਹਨੂੰ ਜਾਇਜ਼ ਪਵੇ, ਹਨਾ ਜੀ?
ਹਾਂਜੀ ਹਾਂਜੀ।
ਯਾਰ ਜੈ ਕਰ ਯਾਰ, ਹੋਰ ਛਾਤਾਂਗੇ ਜਾਂ ਹੋਰ ਕੀ ਆਂਦੇ।
ਚੁਰਾਨਵੇਂ ਦੀ। ਹਾਂ ਹਾਂਜੀ।
ਚੁਰਾਨਵੇਂ ਦੀ।
ਹਾਂਜੀ ਹਾਂਜੀ, ਜਾਓ।
ਬਿਲਕੁਲ ਜੀ। ਕੋਈ ਵੀਰ ਫੋਨ ਲਾਵੇ ਸਹੀ, ਪਤਾ ਨਹੀਂ ਵੀਰ ਨੇ ਕਿੱਥੇ ਝੋਟੀ ਦੇ ਦੇਣੀ ਆ, ਹਨਾ ਜੀ?
ਹਾਂ, ਫੋਨ ਆਵੇ ਸਹੀ। ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜਾਇਜ਼ ਰੇਟ ਆ। ਬਾਕੀ ਹਰ ਇੱਕ ਵੀਰ ਨੂੰ ਬੇਨਤੀ ਆ ਵੀਰੇ ਫੋਨ ਲਾਓ, ਰੇਟ ਵੀਰ ਦਾ ਜਾਇਜ਼ ਹੁੰਦਾ। ਹਾਂਜੀ, ਦੂਜੇ ਨੰਬਰ ਤੇ ਇਹਦੇ ਬਾਰੇ ਦੱਸਿਓ ਵੀਰ।
ਇਹ ਵੀ ਦੂਜੇ ਸੂਏ ਝੋਟੀ ਸੂਈ ਜੇ।
ਦੂਜਾ ਸੂਆ,
ਹਾਂਜੀ, ਚਾਰ ਪੰਜ ਦਿਨ ਹੋ ਗਏ ਜੀ ਸੂਈ ਨੂੰ।
ਤੋਰੋ ਵੀਰ ਜੀ।
ਇਹਦੇ ਥੱਲੇ ਭਾਜੀ ਸੱਤ ਅੱਠ ਕਿਲੋ ਵੀ ਹੋ ਗਈ,
ਅੱਠ ਅੱਠ ਕਿਲੋ ਦੁੱਧ ਹੋਊਗਾ ਤੇ ਸੱਤ ਅੱਠ ਕਿਲੋ।
ਅੱਛਾ ਜੀ, ਬੱਚਾ ਕੀ ਪਾਲਿਆ ਨੇ?
ਅੱਠ ਕਿਲੋ। ਇਹਦਾ ਇੱਕ ਇੱਕ ਅੱਟੀ ਜੇ।
ਕੱਟੀ ਆ ਗਈ।
ਅੱਛਾ ਜੀ,
ਹਾਂਜੀ,
ਤੋਰੋ ਜੀ।
ਆ ਇੱਧਰ ਹੀ ਥੋੜਾ ਸਾਈਡ ਨੂੰ ਨਾ ਜਵਾਕ ਮੂੰਹ ਮਾਰ ਗਿਆ ਜੀ।
ਅੱਛਾ ਜੀ, ਲੈ ਵੀਰੇ ਲੈ।
ਹਾਂਜੀ ਹਾਂਜੀ
ਇਹ ਵੀ ਸੀਲ ਸਾਲ ਬੜੀ ਜਿੱਦਾਂ।
ਵੇਖੋ ਵੀਰ ਜੀ, ਚੰਗੀ ਝੋਟੀ ਆ। ਦੂਜਾ ਸੂਆ ਵੀਰ, ਦੂਜੇ ਸੂਏ ਦੀ ਝੋਟੀ ਆ, ਲੇਵੇ ਲੂਵੇ ਦੀ ਬਹੁਤ ਸਾਫ ਆ, ਚੰਗੀ ਝੋਟੀ ਆ ਜੀ।
ਹਾਂਜੀ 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 ਹਾਂਜੀ। ਆ ਨਾ ਇਹਦੇ ਲਾਗੇ ਇੱਥੇ ਜਵਾਕ ਦੇ ਮੂੰਹ ਮਾਰ ਗਿਆ, ਹੁਣ ਮੂੰਹ ਨੂੰ ਪਾਈ ਛੇਕੀ।
ਅੱਛਾ ਜੀ,
ਹਾਂਜੀ ਹਾਂਜੀ ਹਾਂਜੀ।
ਇਹ ਵੀ ਸੀਲ ਸਾਲ ਬੜੀ ਝੋਟੀ।
ਠੀਕ ਹੈ,
ਸੀਲ ਸਾਲੇ ਬੜੀ ਓਦਾਂ
ਆ ਵੇਖੋ।
ਠੀਕ ਹੈ ਜੀ,
ਹਾਂਜੀ, ਇਹ ਵੀ ਝੋਟੀ ਦੁੱਧ ਗਿਆਰਾਂ ਕਿਲੋ ਚਵਾ ਜੇਗੀ ਮਾਂ।
ਅਰਮਾਨ ਨਾਲ।
ਬਿਲਕੁਲ ਜੀ।
ਹਾਂਜੀ,
ਵੇਖੋ ਵੀਰ ਜੀ, ਥਣ ਥੁਣ ਵਧੀਆ ਚਵਾਈ ਵਾਲਾ ਲੱਗਿਆ।
ਇਹ ਨਾ ਕਹੇ ਵੀ ਕੋਈ ਛੋਟੀ ਨਹੀਂ ਹੈਗੀ,
ਝੋਟੀ ਵੱਡੀ ਪੂਰੀ।
ਹਾਂਜੀ, ਬਿਲਕੁਲ ਬਿਲਕੁਲ ਠੀਕ ਹੈ ਜੀ।
ਇਹ ਵੇਲੇ ਪੂਰੀ ਵੱਡੀ ਹੈ। ਇਹ ਨਾ ਕਹੇ ਵੀ ਕੋਈ ਛੋਟੀ ਹੈ।
ਇਹਦਾ ਮੁੱਲ ਤੋਕੜਾਂ ਵਾਲਾ ਭਾਅ ਹੈ।
ਅੱਛਾ ਜੀ।
ਹਾਂ, ਇਹਦਾ ਰੇਟ ਤੇ ਬਿਲਕੁਲ ਹੀ ਜਾਇਜ਼ ਤੇ ਵੀਰ ਜੀ, ਕੋਈ ਪਚਾਨਵੇਂ ਨਹੀਂ, ਕੋਈ ਨੱਬੇ ਨਹੀਂ, ਕੋਈ ਪਚਾਸੀ ਨਹੀਂ, ਕੋਈ ਉਨਾਸੀ ਨਹੀਂ।
ਹਾਂਜੀ ਵੀਰ ਜੀ, ਕੀ ਮੁੱਲ ਕਰ ਲੈਣਾ? ਹਾਂਜੀ,
ਜੱਸ ਨੂੰ ਜੇ ਦੇਣੀ ਚੁਹੱਤਰ ਹਜ਼ਾਰ ਦੀ।
ਚੁਹੱਤਰ ਹਜ਼ਾਰ ਦੀ।
ਹਾਂਜੀ, ਜੱਸ ਬਹੱਤਰ ਹਜ਼ਾਰ ਜੇ ਸੌ ਰੁਪਇਆ ਵੀਰੇ ਛੋਟ ਹੀ ਹੋਣੀ,
ਦੋ ਹਜ਼ਾਰ ਹੋਰ ਛੋਟ, ਜੱਸ ਨੂੰ ਬਹੱਤਰ ਹਜ਼ਾਰ ਹੋਣੀ, ਛੋਟ ਹੀ ਹੋਣੀ।
ਨਹੀਂ ਜਾਣ ਦੋ ਵੀਰੇ, ਜਾਇਜ਼ ਜਾਣ ਦੋ,
ਬਿਲਕੁਲ ਜਾਇਜ਼।
ਪਰ ਇੰਨੇ ਦੀ ਦਿੰਦਾ ਨਹੀਂ ਹੈ।
ਜਾਣ ਦੋ। ਕਿਰਾਇਆ ਕਿਰਾਇਆ ਪੈਂਦਾ ਕੋਈ ਦੂਰੋਂ ਵੀਰ ਆਉਂਦਾ, ਜਾਣ ਦੋ।
ਇੰਨੇ ਦੀ ਨਹੀਂ। ਮੇਰੀ ਮੇਰੀ ਗੱਲ ਸੁਣੋ, ਆਹ ਇੰਨੇ ਦੀ ਅਸੀਂ ਆ ਬਾਹਰੋਂ ਨਹੀਂ ਸੱਜਰ ਆ ਸੂਈ।
ਬਹੱਤਰ ਹਜ਼ਾਰ ਦੀ ਦਿੰਦਾ ਨਹੀਂ ਕੋਈ ਝੋਟੀ।
ਇਹ ਨਾ ਕੋਈ ਵੀ ਕੋਈ ਵੀ ਵੀਹ ਦਿਨ ਹੋਏ ਨੇ, ਚੌਥਾ ਦਿਨ ਸੂਈ ਨੂੰ ਹੋਇਆ, ਜਵਾਕ ਲਾਵੋ।
ਨਹੀਂ ਠੀਕ ਹੈ ਜੀ,
ਪਰ ਚਵਾਈ ਇਹਦੀ ਮੋਟਰ ਲੱਗੀ,
ਇਹ ਨਾ ਕੋਈ ਕਹੇ ਵੀ ਇਹਨੂੰ ਵੀ ਅੱਜ ਸੋਲਾਂ ਦਿਨ ਹੋਏ ਹੋਏ ਨੇ, ਅੱਜ ਚੌਥਾ ਦਿਨ ਆ ਸੂਈ ਨੂੰ।
ਬਿਲਕੁਲ ਜੀ।
ਚਵਾਈ ਮੋਟਰ ਇੱਕ ਨੰਬਰ ਦੀ ਹੋਏਗੀ ਚਵਾਈ।
ਹਾਂਜੀ
ਕਿੰਨੇ ਦੀ ਵੀਰੇ ਦੇ ਦੇਣੀ ਹੁਣ ਜਾਇਜ਼?
ਜੱਸ ਨੂੰ ਬਹੱਤਰ ਹਜ਼ਾਰ ਦੀ
ਵੀਰ, ਜੱਸ ਬਹੱਤਰ ਹਜ਼ਾਰ ਦੀ, ਸੌ ਰੁਪਈਆ ਛੋਟ ਹੋਣੀ ਉਹ ਚੋਂ।
ਅੱਛਾ ਜੀ, ਮਾਨਤਾਨ ਕਰਦੀ ਹੈ ਥੋੜਾ ਜਿਹਾ।
ਹਾਂਜੀ, ਮਾਨਤਾ ਹੋ ਆ। ਮੈਂ ਤੁਹਾਨੂੰ ਆਖਾਂ
ਕਰ ਦੋ,
ਹਾਂਜੀ,
ਗਿਆ ਜੇ
ਕਰ ਦੋ।
ਪੂਰੇ ਸੱਤਰ ਦੀ ਜਾਂਦੇ ਵੀਰ, ਉੱਡਦੀ ਜਾਵੇ,
ਨਹੀਂ ਹੋਣੀ, ਮੈਂ ਨਹੀਂ ਹੋਣੀ
ਪੰਜ ਸੌ ਛੱਡ ਦਾਂਗੇ,
ਰੇਟ ਜਾਇਜ਼ ਹੁੰਦੇ ਆ।
ਵੀਰ ਜੀ, ਸਾਨੂੰ ਨਹੀਂ ਆਉਂਦੀ
ਸਾਢੇ ਇਕਹੱਤਰ ਦੀ। ਧੱਕਾ ਹੋ ਜਾਣਾ ਜੇ,
ਹੋ
ਸੱਤਰ ਦੀ ਤੇ।
ਧੱਕਾ ਹੋ ਜਾਣਾ ਜੇ।
ਗਈ ਵੀਰੇ, ਕੋਈ ਨਾ, ਹਨਾ ਜੀ?
ਨਹੀਂ ਨਹੀਂ,
ਨਹੀਂ ਸੱਤਰ ਹਜ਼ਾਰ ਦੀ ਹੋ ਗਈ ਜਾਇਜ਼ ਝੋਟੀ ਆ।
ਸਾਢੇ ਇਕਹੱਤਰ, ਪੰਜ ਸੌ ਛੱਡ ਦਾਂਗੇ ਹੋਰ ਜੇ ਆਂਦੇ
ਧੱਕਾ ਹੋਣਾ ਸਾਡੇ ਨਾਲ।
ਚਲੋ ਠੀਕ ਹੈ ਜੀ।
ਪੂਰੇ ਇਕਹੱਤਰ ਦੀ ਝੋਟੀ ਹੋਣੀ ਆ।
ਉਹ ਜਾਓ,
ਹੁਣ ਹਜ਼ਾਰ ਰੁਪਏ ਵੇ ਸੱਤਰ ਦੀ ਜਾਣ ਦੋ ਵੀਰੇ, ਜਾਇਜ਼ ਰੇਟ ਕਰੋ।
ਯਾਰ ਇੰਨੇ ਦੀ ਤੇ ਸਾਨੂੰ ਨਹੀਂ ਆਉਂਦੀ ਯਾਰ।
ਝੋਟੀ ਵੀ ਜਾਇਜ਼ ਹੈ। ਚਲੋ ਮੰਨਿਆ ਤੁਹਾਡੀ ਗੱਲ ਠੀਕ ਆ। ਵੇਖੋ ਜੀ, ਜਾਇਜ਼ ਵੀਰ ਜੀ ਮੁੱਲ ਕਰਾਤਾ ਝੋਟੀ ਦਾ।
ਚਲੋ ਸੱਤਰ ਦੀ ਹੋਣੀ, ਇਹ ਚ ਛੋਟ ਨਹੀਂ ਹੋਣੀ ਕੋਈ।
ਸੋ ਹੀ ਨਹੀਂ ਸੌ ਰੁਪਿਆ ਕੋਈ ਇਹ ਨਾ ਕਹੇ, ਕੋਈ ਇਹ ਨਾ ਕਹੇ ਉਣੱਤਰ ਲੱਲਾ, ਸਾਢੇ ਉਣੱਤਰ ਲੱਲਾ, ਸੌ ਰੁਪਿਆ ਛੋੜ ਹੀ ਨਹੀਂ ਸੱਤਰ ਹਜ਼ਾਰ ਤੋਂ।
ਇਹ ਸੱਤਰ ਦੀ ਹੋ ਜੂ, ਇਹ ਸੱਤਰ ਦੀ, ਸੱਤਰ ਦੇ ਯਾਰ,
ਇਹ ਚ ਸੌ
ਉਹੋ ਹੀ ਫੋਨ
ਸੱਤਰ
ਰੁਪਇਆ ਸੌ।
ਲਾਏ ਜਿਹਨੇ ਲੈਣੀ ਆ, ਜਿਹਨੇ
ਚ ਹੋ ਜੂ ਛੋੜ, ਹੈ ਨਾ ਜੀ?
ਹਾਂਜੀ ਹਾਂਜੀ।
ਲੈਣੀ ਉਹੋ ਹੀ ਫੋਨ ਲਾਏ ਬਸ।
ਬਿਲਕੁਲ ਜੀ। ਖੋਲੋ ਇੱਕ ਵਾਰੀ ਤੋਰਾ ਵਿਖਾਓ ਇਹਦਾ।
ਆਖੋ ਖੋਲ।
ਵੇਖੋ ਵੀਰ ਜੀ, ਚੰਗੀ ਝੋਟੀ ਆ, ਸੱਤਰ ਦੀ ਵੀਰ ਕਹਿੰਦਾ ਦੇ ਦਾਂਗੇ। ਥਣ ਥੁਣ ਦੀ ਕੁਆਲਿਟੀ ਚੈੱਕ ਕਰ ਲਓ, ਲੇਵਾ ਬਹੁਤ ਸ਼ਾਨਦਾਰ ਲੱਗਿਆ, ਤਾਜੀ ਸੂਈ ਆ, ਸਿੰਗਲ ਹੱਡੀ ਆ ਗਈ ਆ, ਚੰਗੀ ਝੋਟੀ ਆ ਜੀ, ਪਤਲੇ ਚੰਮ ਚ ਆ।
ਹੌਲੀ ਹੌਲੀ ਜਾਂਦੇ, ਹੌਲੀ ਹੌਲੀ।
ਰੇਟ ਬਿਲਕੁਲ ਜਾਇਜ਼ ਆ ਜੀ, ਸੱਤਰ ਹਜ਼ਾਰ ਜੀ ਵੀਰ ਕਹਿੰਦਾ ਦੇ ਦਾਂਗੇ। ਬਾਕੀ ਕੋਈ ਦੂਰੋਂ ਚੱਲ ਗਿਆ ਨਾ ਵੀਰ ਜੀ, ਜੇ ਕੋਈ ਜੋੜਾ ਹੀ ਲਊ ਫਿਰ ਮਾਨਤਾਨ ਕਰ ਦਿਓ, ਹਨਾ ਜੀ।
ਕੋਈ ਨਹੀਂ, ਕੋਈ ਨਹੀਂ।
ਬਾਕੀ ਵੀਰ ਜੀ ਹਰ ਵੀਰ ਨੂੰ ਬੇਨਤੀ ਹੁੰਦੀ ਹੈ ਕਿ ਵੀਰ ਜੀ ਇੱਕ ਟਾਈਮ ਪਸ਼ੂ ਦੇ ਲਾਗੇ ਆਓ, ਚਵਾਈ ਕਰੋ, ਪਾਸ ਕਰੋ ਜੀ।
ਆ ਇੱਧਰ ਆਇਓ। ਆ ਇਹ ਹੈ ਵੀ ਛਿੱਕੀ ਜੇ। ਆ ਲੋ, ਮੈਂ ਮੈਨੂੰ ਖਿਆਲ ਭੁ- ਭੁ- ਭੁੱਲ ਗਿਆ, ਇਹ ਵੀ ਛਿੱਕੀ ਜੇ ਜੀ।
ਇਹ ਛਿੱਗੀ ਆ ਗਈ ਹੈ ਨਾ ਜੀ,
ਹਾਂਜੀ ਹਾਂਜੀ।
ਝੋਟੀ ਦੀ ਝੋਟੀ ਦੀ ਕੁਆਲਿਟੀ ਚੈੱਕ ਕਰੋ
ਇਹ ਠੀਕ ਹੈ। ਚੰਗੀਆਂ ਝੋਟੀਆਂ ਵੀਰ, ਚੰਗੀਆਂ, ਰੇਟ ਵੀ ਜਾਇਜ਼ ਆ ਤੁਹਾਡੇ। ਜੇ ਕੋਈ ਵੀਰ ਜੋੜਾ ਪਾਲੂਗਾ ਤਾਂ ਮਾਨਤਾਨ ਕਰ ਦਿਓ,
ਹਾਂ, ਹੋ ਜਾਏਗਾ, ਹੋ ਜਾਏਗਾ।
ਇੱਕ ਵਾਰੀ ਫੇਰ, ਥਾਂ ਦੀ ਕੁਆਲਿਟੀ ਚੈੱਕ ਕਰਾ ਦਿਓ ਇੱਕ ਵਾਰੀ ਫੇਰ।
ਹੋ ਜਾਏਗਾ ਨਾ? ਠੀਕ ਹੈ, ਬਿਲਕੁਲ ਜੀ,
ਵੇਖੋ ਕੱਟੀ, ਵੇਖੋ ਸੀਲੀ ਬੜੀ ਕੱਟੀ ਦੀ।
ਬਿਲਕੁਲ ਵੀਰ ਜੀ, ਬਿਲਕੁਲ। ਡਰਦੀ ਹੈ ਕੈਮਰੇ ਤੋਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ ਵੀਰ ਜੀ, ਨਾਂ ਦੱਸ ਦਿਓ ਆਪਦਾ,
ਨਾ ਹੈਗਾ ਜੀ ਕਾਲਾ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ Number ਹੈਗਾ ਚੁਰਾਸੀ ਤਿੰਨ ਛਿਹੱਤਰ ਇਕਾਨਵੇਂ ਤਿੰਨ ਉੱਨੀ।
ਫੋਨ number. ਠੀਕ ਹੈ ਜੀ। ਸਾਰੇ ਵੀਰਾਂ ਨੂੰ ਇਹੋ ਬੇਨਤੀ ਆ ਕਿ ਵੀਰ ਜੀ ਇੱਕ ਟਾਈਮ ਪਸ਼ੂ ਦੇ ਲਾਗੇ ਜ਼ਰੂਰ ਆਓ, ਇੱਕ ਟਾਈਮ ਚਵਾਈ ਕਰੋ, ਪਾਸ ਕਰੋ, ਉਹ ਤੁਹਾਡਾ ਆਪਦਾ ਵੀਰ ਜੀ ਫਰਜ਼ ਬਣਦਾ ਜੀ। ਇੱਕ ਟਾਈਮ ਪਸ਼ੂ ਦੇ ਲਾਗੇ ਜ਼ਰੂਰ ਆਓ ਜੀ, ਹਨਾ ਵੀਰ ਜੀ? ਹਾਂਜੀ, ਠੀਕ ਹੈ ਵੀਰ ਜੀ।
ਠੀਕ ਹੈ। ਇੱਕ ਇੱਕ ਭਾਜੀ ਸਾਡੇ ਵੱਲੋਂ ਭਾਵੇਂ ਕੋਈ ਆਨਲਾਈਨ ਚਵਾਈ ਲੈ ਕਰਾ ਤੇ ਭਾਵੇਂ ਇੱਥੇ ਆ ਗਏ, ਕੋਈ ਕੋਈ ਭੂਰ ਨਹੀਂ ਹੋਏਗਾ, ਛੱਟਾ ਨਹੀਂ ਹੋਏਗਾ।
ਹਾਂਜੀ, ਅੱਛਾ ਜੀ, ਠੀਕ ਹੈ ਜੀ,
ਇਹਨਾਂ ਦੀ ਸਾਡੀ ਫੁੱਲ ਗਾਰੰਟੀ ਹੋਏਗੀ।
ਠੀਕ ਹੈ ਜੀ।
ਅੱਗੇ ਵੀ ਦਿੱਤੀਆਂ ਨੇ। ਉਦੋਂ ਜਿਹੜੀ ਝ- ਝੋਟੀ ਵੇਚੀ, ਉਹਦੇ ਥੱਲੇ ਦੁੱਧ ਕਿਹਾ ਸੀ ਨਾ, ਕਿਹਾ ਬਾਰਾਂ ਕਿਲੋ ਕਿਹਾ ਸੀ ਨਾ, ਜਿਹੜੇ ਲੈ ਕੇ ਗਏ ਨਾ, ਉਹਨਾਂ ਫੇਰ ਫੋਨ ਨੂੰ ਉਹ ਉਦਣ ਕੀਤਾ, ਹਾਂ ਤੇ ਯਾਰ ਤੁਸੀਂ ਕਿ- ਕਿਉਂ ਕ- ਕ- ਘੱਟ ਗਿਆ?
ਹਾਂਜੀ ਹਾਂਜੀ,
ਮੈਂ ਕਿਲੋ ਘੱਟ ਹਰ ਨੂੰ ਕਹਿੰਦੇ ਵੀ ਨਾ ਨਾ ਆਣ ਅਗਲਾ ਆਪਣੇ ਖ- ਖ- ਘਰ ਪਹਿਲਾਂ ਜਾ ਕੇ ਚੋਏ ਤੇ ਫੇਰ ਫੋਨ ਕਰੇ, ਵਾਕਈ ਯਾਰ ਤੁਸੀਂ ਸੱਚ ਬੋਲਿਆ ਵਾ।
ਬਿਲਕੁਲ ਜੀ, ਬਿਲਕੁਲ ਜੀ। ਵੀਰ ਜੀ ਸੱਚਾਈ ਤੇ ਮਾਲ ਵੇਚਦੇ ਆ, ਰੇਟ ਜਾਇਜ਼ ਹੁੰਦਾ ਆ, ਹਨਾ ਜੀ?
ਹਾਂਜੀ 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 ਹਾਂਜੀ।
ਹਾਂਜੀ ਹਾਂਜੀ।
ਬਿਲਕੁਲ ਜੀ। ਹਾਂਜੀ ਵੀਰ ਜੀ, ਦੱਸ ਦਿਓ ਆਪਣਾ ਫੋਨ ਨੰਬਰ ਦੱਸ ਦਿਓ ਫਿਰ।
ਫੋਨ ਨੰਬਰ ਹੈਗਾ ਚੁਰਾਸੀ ਤਿੰਨ ਛਿਹੱਤਰ ਇਕਾਨਵੇਂ ਤਿੰਨ ਉੱਨੀ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ।